Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਇਨ੍ਹੀਂ ਦਿਨੀ ਪੂਰੇ ਹਿੰਦੁਸਤਾਨ ਦੇ ਵਿੱਚ ਚੋਣਾਂ ਦਾ ਮਾਹੌਲ ਹੈ। ਪਹਿਲੇ ਚਰਨ ਦੀਆਂ ਵੋਟਾਂ ਪੈ ਗਈਆਂ ਨੇ, ਦੂਸਰੇ ਚਰਨ ਦੀਆਂ ਵੋਟਾਂ ਵੀ ਲਗਾਤਾਰ ਨੇੜੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸੱਤ ਚਰਨ ਦੇ ਵਿੱਚ ਇਸ ਵਾਰ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਪੰਜਾਬ ਦੇ ਵਿੱਚ ਉੱਨੀ ਮਈ ਨੂੰ ਵਾਰੀ ਆ। ਉੱਨੀ ਮਈ ਨੂੰ ਸੱਤਵਾਂ ਚਰਨ ਹੋਊਗਾ ਤੇ ਸੱਤਵੇਂ ਚਰਨ ਦੇ ਵਿੱਚ, ਆਖਰੀ ਚਰਨ ਦੇ ਵਿੱਚ ਪੰਜਾਬ ਦੇ ਵਿੱਚ ਵੋਟਾਂ ਪੈਣਗੀਆਂ। ਜਿਹਦੇ ਵਿੱਚ Daily Post Punjabi ਦੀ ਇਹੀ ਕੋਸ਼ਿਸ਼ ਹੈ ਕਿ ਲੋਕਾਂ ਦੀ ਨਬਜ ਨੂੰ ਪਛਾਣਿਆ ਜਾਵੇ, ਲੋਕਾਂ ਦੇ ਮਨ ਦੀ ਬਾਤ ਕੀ ਹੈ ਉਸ ਨੂੰ ਲਿਆ ਕੇ ਸਾਹਮਣੇ ਰੱਖਿਆ ਜਾਵੇ, ਤਾਂ ਜੋ ਲੋਕ ਕੀ ਸੋਚਦੇ ਨੇ, ਕਿਸ ਤਰ੍ਹਾਂ ਦੀ ਸਰਕਾਰ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਦਾ ਉਮੀਦਵਾਰ ਜਿੱਤ ਕੇ ਸਾਂਸਦ ਬਣਨਾ ਚਾਹੀਦਾ। ਇਸ ਇਸ ਗੱਲ ਨੂੰ ਲੈ ਕੇ ਅਸੀਂ ਅੱਜ ਪਟਿਆਲਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਪਟਿਆਲਾ ਟੂ ਚੰਡੀਗੜ੍ਹ ਦੀ ਰੋਡਵੇਜ਼ ਦੀ ਬੱਸ ਆ ਸਾਡੇ ਵਿੱਚ। ਇਸ ਦੇ ਵਿੱਚ ਬੱਸ ਦੇ ਵਿੱਚ ਕੁਝ ਯਾਤਰੀ ਨੇ ਜੋ ਚੰਡੀਗੜ੍ਹ ਵੱਲ ਜਾ ਰਹੇ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬ੍ਰਦਰ, ਕੀ ਨਾਮ ਹੈ ਤੁਹਾਡਾ?
ਅਰਸ਼ ਵੀਰੇ।
ਅਰਸ਼, ਜਿਸ ਤਰ੍ਹਾਂ ਦੇ ਨਾਲ ਹੁਣ ਇਲੈਕਸ਼ਨ ਹੋ ਰਹੀ ਹੈ ਪੂਰੇ ਹਿੰਦੁਸਤਾਨ ਦੇ ਵਿੱਚ, ਤੁਹਾਨੂੰ ਕੀ ਲੱਗਦਾ, ਜੇਕਰ ਪਿਛਲੇ ਸਾਲ ਪਿਛਲੀ ਪੰਜ ਸਾਲਾਂ ਦੀ ਮੋਦੀ ਦੀ ਗੱਲ ਕਰ ਲਈਏ ਤਾਂ ਕਿੰਨੇ ਕੁ ਸੰਤੁਸ਼ਟ ਹੈਗੇ ਹੋ ਤੁਸੀਂ ਪ੍ਰਧਾਨ ਮੰਤਰੀ ਮੋਦੀ ਤੋਂ?
ਪਤਾ ਨਹੀਂ ਆਪਾਂ ਤਾਂ ਕੋਈ ਇੰਨੀ ਹੈ ਨਹੀਂ ਨੌਲੇਜ।
ਹੂੰ ਠੀਕ ਹੈ। ਵੋਟ ਪਾਉਂਦੇ ਹੋ ਤੁਸੀਂ?
ਹਾਂਜੀ, ਬਿਲਕੁਲ ਪਾਉਂਦੇ।
ਕੀ ਸੋਚ ਕੇ ਵੋਟ ਪਾਉਂਦੇ ਹੋ ਇਸ ਵਾਰ, ਕੀ ਸੋਚ ਕੇ ਵੋਟ ਪਾਉਂਗੇ?
ਇਹੀ ਸੋਚ ਕੇ ਪਾਵਾਂਗੇ ਜੀ ਵੀ ਆਪਣੇ ਦੇਸ਼ ਦੀ ਤਰੱਕੀ ਹੋਵੇ, ਠੀਕ ਹੈ, ਜਿਹੜੀ ਆਪਣੀ ਪੜ੍ਹੇ ਲਿਖੇ ਬੱਚੇ ਜਿਹੜੇ ਬੇਰੁਜ਼ਗਾਰ ਫਿਰਦੇ ਨੇ, ਉਹਨਾਂ ਦਾ ਕੁਛ ਹੋਵੇ ਜੀ।
ਹੂੰ ਹੂੰ ਹਾਂ, ਉਮੀਦਵਾਰ ਦੇਖਦੇ ਹੋ ਜਾਂ ਪਾਰਟੀ ਦੇਖਦੇ ਹੋ ਤੁਸੀਂ ਵੋਟ ਪਾਉਣ ਲੱਗੇ?
ਬਸ।
ਪਾਰਟੀ ਨੂੰ ਪਹਿਲ ਦਿੰਦੇ ਹੋ ਜਾਂ ਉਮੀਦਵਾਰ ਨੂੰ ਪਹਿਲ ਦਿੰਦੇ ਹੋ?
ਨਹੀਂ, ਪਾਰਟੀ ਨੂੰ ਪਹਿਲ ਦੇਵਾਂਗੇ।
ਪਾਰਟੀ ਨੂੰ, ਠੀਕ ਹੈ। ਮੈਮ, ਤੁਹਾਡਾ ਕੀ ਨਾਮ ਹੈ?
My name is Pooja Sharma.
ਤੁਸੀਂ ਵੋਟ ਕਾਸਟ ਕਰਦੇ ਹੋ, ਪਾਉਂਦੇ ਹੋ ਆਪਣੀ vote?
Actually, I'm from Haryana. I'm not from Punjab.
Haryana ਤੋਂ ਬਿਲੋਂਗ ਕਰਦੇ ਹੋ, ਠੀਕ ਹੈ, ਕੋਈ ਗੱਲ ਨਹੀਂ।
Yeah, Haryana.
ਲੇਕਿਨ ਹਰਿਆਣਾ, ਪੰਜਾਬ ਹੋਵੇ, ਹਿੰਦੁਸਤਾਨ ਦਾ ਕੋਈ ਵੀ ਪਾਰਟ ਹੋਵੇ, ਲੋਕ ਸਭਾ ਦੀਆਂ ਚੋਣਾਂ ਨੇ, ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੀ ਸਰਕਾਰ ਹੋਣੀ ਚਾਹੀਦੀ ਹੈ? ਪਿਛਲੀ ਸਰਕਾਰ ਤੋਂ ਖੁਸ਼ ਹੋ ਜਾਂ ਤੁਸੀਂ ਸਰਕਾਰ ਬਦਲਣੀ ਦੇਖਣਾ ਚਾਹੁੰਦੇ ਹੋ?
Change. I think change is the best part that uh, um, I'm not fully satisfied from uh, recently Sarkar, so I want a change.
ਹੂੰ ਹੂੰ
That
ਅੱਛਾ, ਜੇ ਨਰਿੰਦਰ ਮੋਦੀ ਤੇ ਰਾਹੁਲ ਗਾਂਧੀ ਨੂੰ ਕੰਪੈਰੀਟਿਵਲੀ ਦੇਖਿਆ ਜਾਵੇ ਤਾਂ ਕਿਸ ਨੂੰ ਜ਼ਿਆਦਾ ਤੁਸੀਂ ਲਾਈਕ ਕਰੋਗੇ?
Rahul Gandhi.
ਕੀ ਕੀ ਕਾਰਨ ਹੈ?
Because uh, she kn- he know that how to handle a Sarkar.
ਹੂੰ
Um, I think Modi Narendra Modi ji ਨੇ ਹਜੇ ਤੱਕ ਇੱਦਾਂ ਦਾ ਕੁਛ ਕੀਤਾ ਨਹੀਂ ਹੈ ਕਿ ਕੁਛ ਸਪੈਸ਼ਲ ਹੋਵੇ, ਕੋਈ ਚੇਂਜ ਹੋਣ ਮੰਨਦੇ ਹੋ।
ਹੂੰ ਅੱਛਾ, ਮੰਨਦੇ ਹੋ ਕਿ ਵਾਅਦੇ ਜ਼ਿਆਦਾ ਕੀਤੇ ਸੀ ਪ੍ਰਧਾਨ ਮੰਤਰੀ, ਪੂਰੇ ਨਹੀਂ ਹੋਏ, ਘੱਟ?
ਬਾਅਦ ਬਟ ਬਟ ਕੁਛ ਕੀਤਾ ਨਹੀਂ ਹੈ ਖਾਸ, ਪੂਰੇ ਨਹੀਂ ਹੋਏ।
ਠੀਕ ਹੈ। ਵੋਟ ਪਾਉਂਦੇ ਹੋ ਹਰ ਸਾਲ, ਇਸ ਵਾਰ ਵੋਟ ਪਾਓਗੇ ਖਾਸ ਕਰਕੇ?
ਹਾਂ, ਇਸ ਵਾਰ ਵੋਟ ਪਾਣੀ ਹੈ।
ਠੀਕ ਹੈ। ਸਰ, ਤੁਹਾਡਾ ਕੀ ਨਾਮ ਹੈਗਾ, ਕਿੱਥੋਂ ਬਿਲੋਂਗ ਕਰਦੇ ਹੋ?
ਪ੍ਰਦੀਪ ਸ਼ਰਮਾ, ਪਟਿਆਲਾ ਸੇ ਬਿਲੋਂਗ।
ਪਟਿਆਲਾ ਤੋਂ।
ਹਾਂਜੀ।
ਕੀ ਮੰਨਦੇ ਹੋ, ਉੱਨੀ ਮਈ ਨੂੰ ਪੰਜਾਬ ਦੇ ਵਿੱਚ ਚੋਣ ਹੋ ਰਹੀ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਸਾਰ ਸੱਤ ਚਰਨਾਂ ਦੇ ਵਿੱਚ ਚੋਣ ਹੋ ਰਹੀ ਹੈ, ਕੀ ਸੋਚ ਕੇ ਇਸ ਵਾਰ ਵੋਟ ਪਾਉਂਗੇ ਤੁਸੀਂ ਆਪਣੀ?
ਟੂ ਬੀ ਫਰੈਂਕਲੀ ਸਰ, ਮੈਂ ਇਸ ਵਾਰੀ ਕਿਸੇ ਨੂੰ ਵੋਟ ਨਹੀਂ ਪਾਉਣਾ ਚਾਹੁੰਦਾ।
ਕਿਉਂ?
ਰੀਜ਼ਨ ਇਹ ਹੈ ਕਿ ਜਿੰਨੀ ਵੀ ਸਰਕਾਰਾਂ ਆਈਆਂ, ਸਾਰਿਆਂ ਨੇ ਆਪਣੇ ਆਪਣੇ ਵਾਅਦੇ ਕਰੇ, ਲੇਕਿਨ ਕੋਈ ਪੂਰਾ ਨਹੀਂ ਕਰਦਾ ਹੈਗਾ।
ਹੂੰ ਹੂੰ
ਸਭ ਹੱਥ ਜੋੜ ਕੇ ਉਸ ਟਾਈਮ ਵੋਟ ਲੈ ਲੈ ਕੇ ਚਲੇ ਜਾਂਦੇ ਹੈ, ਉਸਕੇ ਬਾਅਦ ਕੋਈ ਨਹੀਂ ਪੁੱਛਦਾ ਸਾਨੂੰ।
ਹੂੰ ਅੱਛਾ, ਤੁਸੀਂ ਗੱਲ ਕਹੀ ਹੈ ਕਿ ਤੁਸੀਂ ਨਿਰਾਸ਼ ਹੋ ਪਾਰਟੀਆਂ ਤੋਂ, ਹਨਾ, ਜਿਸ ਤਰ੍ਹਾਂ ਦੇ ਵਾਅਦੇ ਕਰਦੀਆਂ ਨੇ।
ਨਿਰਾਸ਼ ਹੈ ਜੀ, ਬਿਲਕੁਲ ਜੀ।
ਇਸ ਵਾਰ ਵੀ ਪਾਰਟੀਆਂ ਚੋਣ ਮੈਨੀਫੈਸਟੋ 'ਚ ਵਾਅਦੇ ਬਹੁਤ ਲੈ ਕੇ ਆਏ ਆ।
ਹਾਂਜੀ ਹਾਂ।
congress ਲੈ ਕੇ ਆਈ ਆ ਵਾਅਦਾ ਕਿ ਨਿਆਂ ਦੇਵਾਂਗੇ ਅਸੀਂ, ਬਹੱਤਰ ਹਜ਼ਾਰ ਰੁਪਈਆ ਸਾਲਾਨਾ ਬਹੁਤ ਅਤੀ ਗਰੀਬ ਪਰਿਵਾਰਾਂ ਨੂੰ ਦੇਵਾਂਗੇ। ਕੀ ਸਮਝਦੇ ਹੋ, ਪੂਰਾ ਕਰੂਗੀ ਜੇ ਪਾਰਟੀ ਬਣੇਗੀ?
ਨਹੀਂ, ਕੋਈ ਵੀ ਪੂਰਾ ਨਹੀਂ ਕਰਦਾ ਜੀ।
ਹੂੰ
ਸਭ ਆਪਣੇ ਆਪਣੇ ਜੇ- ਜੇਬਾਂ ਭਰਦੇ ਆ, ਹੋਰ ਕੁਛ ਨਹੀਂ ਕਰਦਾ ਜੀ। ਮੇਰਾ ਮੰਨਣਾ ਇਹੀ ਹੈ, ਮੇਰੇ ਅੱਜ ਪਚਵੰਜਾ ਸਾਲ ਕੀ ਉਮਰ ਹੋ ਗਈ ਹੈ, ਮੈंने ਇੰਨੀ ਵਾਰੀ ਵੋਟਾਂ ਪਾਈਆਂ ਆਪਣੀ ਲਾਈਫ ਕੇ ਅੰਦਰ, ਲੇਕਿਨ ਸਾਨੂੰ ਅਸੀਂ ਸੈਟੀਸਫਾਈਡ ਨਹੀਂ।
ਹੂੰ ਹੂੰ ਕੀ ਕੀ ਮੰਨਦੇ ਹੋ ਕਿ ਕਿਸ ਤਰ੍ਹਾਂ ਦਾ ਕਾਨੂੰਨ ਹੋਣਾ ਚਾਹੀਦਾ ਵੀ ਜਿਹੜੀ ਪਾਰਟੀ ਚੋਣ ਮੈਨੀਫੈਸਟੋ ਦੇ ਵਿੱਚ ਜੋ ਵਾਅਦੇ ਕਰਦੀ ਹੈ, ਜੇ ਨਹੀਂ ਕਰਦੀ ਤੇ ਫੇਰ?
ਜੋ ਵਾਅਦੇ ਕਰਦੀ ਹੈ ਪੂਰੇ ਕਰਨ, ਜੇ ਨਹੀਂ ਕਰਦੀ ਫਿਰ ਸਰਕਾਰ ਕਾਹਦੀ ਹੈ ਉਹ?
ਹੂੰ ਹੂੰ
ਕਿਸ ਬਾਤ ਦੀ ਸਰਕਾਰ? ਸਰਕਾਰ ਬਣਾਉਂਦੀ ਹੈ ਪਬਲਿਕ ਆਪਣੀ ਆਪਣੀ ਫਾਇਦੇ ਵਾਸਤੇ ਬਣਾਉਂਦੀ ਹੈ।
ਹੂੰ
ਪਬਲਿਕ ਨੂੰ ਫਾਇਦਾ ਨਹੀਂ ਹੁੰਦਾ, ਫਾਇਦਾ ਕੀ ਸਰਕਾਰ ਦਾ?
ਨਹੀਂ ਪਾਉਂਗੇ ਵੋਟ ਤੁਸੀਂ?
ਨਾ, ਮੈਂ ਨਹੀਂ ਪਾਉਂਦਾ ਇਸ ਵਾਰੀ।
ਸੋ ਕਈ ਕਹਿ ਰਹੇ ਨੇ ਕਿ ਉਹ ਇਸ ਵਾਰ ਵੋਟ ਹੀ ਨਹੀਂ ਪਾਉਣਗੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਸਰਕਾਰਾਂ ਚੋਣਾਂ ਦੇ ਦੌਰਾਨ ਚੋਣ ਮੈਨੀਫੈਸਟੋ ਦੇ ਵਿੱਚ ਵਾਅਦਾ ਕਰਦੀਆਂ ਵੱਡੀਆਂ ਵੱਡੀਆਂ ਗੱਲਾਂ ਕਰਨ ਦਾ, ਵੱਡੇ ਵੱਡੇ ਵਿਕਾਸ ਕਰਨ ਦਾ, ਲੇਕਿਨ ਸਰਕਾਰ ਬਣਨ ਤੋਂ ਬਾਅਦ ਜ਼ਿਆਦਾਤਰ ਜਿਹੜੇ ਵਾਅਦੇ ਹੁੰਦੇ ਨੇ ਉਹ ਸਿਰਫ ਕਾਗਜ਼ਾਂ ਤੱਕ ਹੀ ਰਹਿ ਜਾਂਦੇ ਨੇ, ਪੂਰੇ ਨਹੀਂ ਕਰਦੇ। ਅੰਕਲ, ਕੀ ਤੁਹਾਡਾ ਕੀ ਨਾਮ ਹੈ ਜੀ?
ਪਿਆਰਾ ਲਾਲ ਗਰਗ, ਪਿਆਰਾ ਲਾਲ ਗਰਗ।
ਠੀਕ ਹੈ, ਕੀ ਸੋਚਦੇ ਹੋ, ਪ੍ਰਧਾਨ ਮੰਤਰੀ ਮੋਦੀ ਇੱਕ ਪਾਸੇ ਹੈ, ਇੱਕ ਪਾਸੇ ਰਾਹੁਲ ਗਾਂਧੀ ਹੈ, ਕਿਸ ਤਰ੍ਹਾਂ ਦਾ ਤੁਸੀਂ ਦੇਖਦੇ ਹੋ?
ਚੋਣਾਂ ਤਾਂ ਪ੍ਰਧਾਨ ਮੰਤਰੀ ਦੀਆਂ ਹੋ ਹੀ ਨਹੀਂ ਰਹੀਆਂ, ਤਾਂ ਲੋਕ ਸਭਾ ਦੀਆਂ ਚੋਣਾਂ ਨੇ।
ਹੂੰ
ਤੁਸੀਂ ਕਿਵੇਂ ਕਹਿੰਦੇ ਹੋ ਵੀ ਮੋਦੀ ਇੱਕ ਪ੍ਰਧਾਨ ਮੰਤਰੀ ਹੈ ਤੇ ਰਾਹੁਲ ਰਾਹੁਲ ਤਾਂ ਕਦੇ ਪ੍ਰਧਾਨ ਮੰਤਰੀ ਬਣਿਆ ਨਹੀਂ।
ਲੇਕਿਨ ਜੋ ਜੋ ਪਾਰਟੀ ਜਿੱਤੇਗੀ ਚਲੋ ਉਸ ਦਾ ਪ੍ਰਧਾਨ ਮੰਤਰੀ ਬਣੂਗਾ।
ਨਹੀਂ ਨਹੀਂ, ਜਿਹੜੀ ਵੀ ਜਿਹੜਾ ਵੀ ਬਣੂਗਾ, ਮੋਦੀ ਤਾਂ ਨਹੀਂ ਹੋਣਾ ਚਾਹੀਦਾ ਘੱਟੋ ਘੱਟ।
ਹੂੰ
ਜੋ ਕੁਛ ਉਸਨੇ ਕਰਿਆ, ਸਾਰੀਆਂ ਸੰਸਥਾਵਾਂ ਤੋੜਤੀਆਂ ਜਿਹੜੀਆਂ ਸੱਤਰ ਸਾਲ 'ਚ ਬਣੀਆਂ।
ਕੀ ਕਿਉਂ? ਹੂੰ ਹੂੰ
ਸਿੱਖਿਆ ਦਾ ਹਾਲ ਬੁਰਾ ਕਰਤਾ, ਸਿਹਤ ਦਾ ਬੁਰਾ ਕਰਤਾ, ਪਲੈਨਿੰਗ ਕਮਿਸ਼ਨ ਤੋੜਤਾ, ਆਰ ਬੀ ਆਈ ਦਾ ਬੁਰਾ ਹਾਲ ਕਰਤਾ, ਆਰ ਬੀ ਆਈ ਚੋਂ ਪੈਸਾ ਹੀ ਕਢਾ ਲਿਆ ਹੈ।
ਹੂੰ ਹੂੰ
ਤੇ ਥੱਲਿਓਂ ਪੈਸਾ, ਪਾਣੀ ਦਾ ਰੂਲ ਹੈ ਕਿ ਉਹ ਥੱਲੇ ਨੂੰ ਜਾਂਦਾ, ਇਹ ਉਲਟਾ ਉਹ ਜੇ ਉੱਤੇ ਤੋਂ ਹੋਵੇ ਤਾਂ ਮੋਟਰ ਲਾਉਣੀ ਪੈਂਦੀ ਹੈ।
ਹੂੰ ਹਾਂ
ਇਹਨੇ ਇਹੀ ਜਿਹੀ ਮੋਟਰ ਲਾ ਲਈ ਉੱਤੇ, ਅੰਬਾਨੀਆਂ ਅਡਾਨੀਆਂ ਨੂੰ ਭੇਜ ਲਿਆ ਪੈਸੇ।
ਹਾਂ
ਬੈਂਕਾਂ ਦਾ ਰੋਜ਼ ਕਿਸਾਨ ਰੋਜ਼ ਸੁਸਾਈਡ ਕਰ ਰਿਹਾ, ਮਜ਼ਦੂਰ ਪੰਜਾਹ ਹਜ਼ਾਰ ਰੁਪਏ ਵਾਸਤੇ ਮਰ ਰਿਹਾ।
ਹੂੰ ਹੂੰ ਹੂੰ
ਕਰਿਆ ਕੀ ਆ? ਕੋਈ ਤਾਂ ਉੱਚੀ ਉੱਚੀ ਬੋਲਦਾ। ਬਲਕਿ ਮੈਂ ਕਹਾਂਗਾ ਇਹ ਪ੍ਰਧਾਨ ਮੰਤਰੀ ਤਰ੍ਹਾਂ ਗੱਲ ਹੀ ਨਹੀਂ ਕਰਦੇ, ਜਦ ਕਿ ਇੱਕ ਦੇਸ਼ ਦਾ ਪ੍ਰਧਾਨ ਮੰਤਰੀ, ਉਹ bjp ਦਾ ਪ੍ਰਧਾਨ ਮੰਤਰੀ ਨਹੀਂ ਹੈ।
ਹਾਂ ਹੂੰ ਹੂੰ
ਉਹ ਉਹ ਫੌਜ ਜਿਹੜੀ ਹੈ ਦੇਸ਼ ਦੀ, ਉਹ ਮੋਦੀ ਦੀ ਫੌਜ ਨਹੀਂ ਹੈ।
ਹਾਂ ਹੂੰ
ਈਵਨ ਆਰ ਐਸ ਐਸ ਨੂੰ ਆਪਣੀ ਫੌਜ ਨਹੀਂ ਕਹਿ ਸਕਦਾ ਕਿਉਂਕਿ ਉਹ ਵੀ ਡਿਵਾਈਡਡ ਹੈ।
ਹਾਂ
ਸੋ ਮੋਦੀ ਦਾ ਕੀ? ਮੋਦੀ ਤਾਂ ਹਰ ਗੱਲ ਨੂੰ ਮੋਦੀ ਦੇ ਚੇਲੇ ਚਾਟ ਕੇ ਮੋਦੀ ਤੋਂ ਸਿਵਾਏ ਦੋ ਬੰਦਿਆਂ ਦਾ ਸਰਕਾਰ ਹੈ।
ਹੂੰ
ਦੋ ਬੰਦਿਆਂ ਦੀ ਜੇ ਸਰਕਾਰ ਹੋਏਗੀ ਮੁਲਕ 'ਚ, ਚਾਹੇ ਉਹ ਜਿੰਨੇ ਮਰਜ਼ੀ ਚੰਗੇ ਹੋਣ, ਇਸ 'ਚ ਨਾ ਵੀ ਜਾਈਏ, ਉਹ ਜਿੰਨੇ ਮਰਜ਼ੀ ਇਮਾਨਦਾਰ ਹੋਣ, ਜੇ ਦੋ ਬੰਦਿਆਂ ਦੀ ਸਰਕਾਰ ਹਿੰਦੁਸਤਾਨ ਦੇ ਇੱਕ ਸੌ ਤੀਹ ਕਰੋੜ ਲੋਕਾਂ ਤੇ ਰਾਜ ਕਰੇਗੀ ਤਾਂ ਕਦੇ ਵੀ ਵਿਕ ਜਾਏਗਾ।
ਹੂੰ ਹੂੰ ਹਾਂ ਹੂੰ ਯੂਪੀ ਦੇ ਪ੍ਰਧਾਨ ਮੰਤਰੀ ਅਦਿੱਤਿਆਨਾਥ ਨੇ ਬਿਆਨ ਦਿੱਤਾ ਸੀ, ਜੋ ਤੁਸੀਂ ਗੱਲ ਕਰੀ ਹੈ ਇਹ, ਹਾਂ, ਮਾਫ ਕਰਨਾ, ਮੁੱਖ ਮੰਤਰੀ, ਉਹਨਾਂ ਬਿਆਨ ਦਿੱਤਾ ਸੀ ਕਿ ਮੋਦੀ ਦੀ ਫੌਜ ਹੈ।
ਮੁੱਖ ਮੰਤਰੀ ਮੁੱਖ ਮੰਤਰੀ ਮੁੱਖ ਮੰਤਰੀ
ਕਿੰਨੇ?
ਉਹਨਾਂ ਨੇ ਨਹੀਂ ਇਕੱਲੇ ਇਕੱਲੇ ਉਹਨਾਂ ਨੇ ਨਹੀਂ, ਮੁਖਤਾਰ ਨਵਾਸ ਨਕਵੀ ਨੇ ਵੀ ਦਿੱਤਾ, ਮੋਦੀ ਦੀ ਫੌਜ ਕਹਿੰਦਾ ਮੋਦੀ ਨੇ ਏਅਰ ਸਟ੍ਰਾਈਕ ਕੀਆ ਘੁਸ ਕੇ।
ਹਾਂ ਹੂੰ ਨਕਵੀ। ਹੂੰ ਹਾਂ ਹੂੰ
ਮੋਦੀ ਕਿਹਾ ਸੀ ਏਅਰ ਸਟ੍ਰਾਈਕ ਕਰਨਾ? ਮਤਲਬ ਲੋਕਾਂ ਨੂੰ ਤੁਸੀਂ ਹਿੰਦੂ ਮੁਸਲਮਾਨ ਦੇ ਨਾਂ ਤੇ ਲੜਾਓ। ਅਸੀਂ ਆਹ ਬੱਸ 'ਚ ਬੈਠੇ, ਮੈਂ ਇਹਨਾਂ ਤੋਂ ਸ਼ੱਕ ਕਰੀ ਜਾਵਾਂ ਇਹ ਸਰਦਾਰ ਨੇ ਕਿਤੇ ਮੇਰੇ ਛੁਰਾ ਹੀ ਨਾ ਮਾਰਨ।
ਹੂੰ ਹਾਂ
ਇਦੋਂ ਵੱਡਾ ਦੁਖਾਂਤ ਕੀ ਹੋਏਗਾ ਮੁਲਕ 'ਚ ਵੀ ਗੁਆਂਢੀ ਗੁਆਂਢੀ ਤੋਂ ਡਰਦਾ, ਬੱਸ 'ਚ ਬੈਠਾ ਬੰਦਾ ਦੂਜੇ ਤੋਂ ਡਰਦਾ, ਰਾਤ ਨੂੰ ਤੁਰਿਆ ਜਾਂਦਾ ਸੜਕ ਤੇ ਦੂਜੇ ਬੰਦੇ ਤੋਂ ਡਰਦਾ।
ਹੂੰ ਹਾਂ।
ਤੇ
ਲੇਕਿਨ bjp ਤਾਂ ਅੰਕਲ ਕਹਿ ਰਹੀ ਹੈ ਕਿ ਅਸੀਂ ਪਾਕਿਸਤਾਨ ਨੂੰ ਡਰਾ ਲਿਆ, ਸਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਰਕੇ ਪਾਕਿਸਤਾਨ ਪਿੱਛੇ ਹਟਿਆ, ਉਹਨਾਂ ਨੇ ਪ੍ਰਦਮਨ ਨੂੰ ਵਾਪਸ ਭੇਜਿਆ।
ਉਹਨਾਂ ਦੇ ਕਹਿਣ ਦਾ ਕੀ ਹੈ, ਜੇ ਉਹਨਾਂ ਦੇ ਪ੍ਰਧਾਨ ਨੂੰ ਉਹਨੇ ਆਪਣੀ ਮਰਜ਼ੀ ਨਾਲ ਭੇਜਿਆ, ਬਾਕੀ ਨੂੰ ਬੁਲਾ ਲੈਂਦੇ।
ਹੂੰ
ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਿੱਚ ਮਾਫੀਆਂ ਮੰਗ ਕੇ ਆਏ ਨੇ, ਤੁਸੀਂ ਕਰਤਾਰ ਸਰਾਭੇ ਨੂੰ ਯਾਦ ਕਰੋ, ਤੁਸੀਂ ਭਗਤ ਸਿੰਘ ਨੂੰ ਯਾਦ ਕਰੋ, ਹੈਂ, ਤੇ ਤੁਸੀਂ ਗੱਲਾਂ ਕਿਹਦੀਆਂ ਕਰਦੇ ਹੋ?
ਹੂੰ ਹੂੰ ਹੂੰ
ਗੱਲਾਂ ਕਰਦੇ ਹੋ ਤੁਸੀਂ ਕਰਤਾਰ ਸਰਾਭੇ ਦੀ ਕਿਤਾਬ, ਤੁਸੀਂ ਸ਼ਹੀਦ ਊਧਮ ਸਿੰਘ ਨੂੰ ਤਾਂ ਲਿਖਦੇ ਹੋ ਲੁਟੇਰਾ ਸੀ, ਕਿਤਾਬ ਛਾਪੀ ਆਰ ਐਸ ਐਸ ਨੇ।
ਹੂੰ ਹਾਂ
ਸੋ ਜਿਹੜੇ ਬੰਦਿਆਂ ਨੇ ਆਜ਼ਾਦੀ 'ਚ ਕੁਛ ਕਰਿਆ ਨਾ ਹੋਵੇ, ਇਹਨਾਂ ਦਾ ਹਾਲ ਹੈ ਵੀ ਮਾਂ ਦੋ ਮਾਵਾਂ ਦਾ ਪੈ ਗਿਆ ਰੌਲਾ, ਇਹ ਕਹਿੰਦੀ ਮੇਰਾ ਬੱਚਾ, ਦੂਜੀ ਕਹਿੰਦੀ ਮੇਰਾ, ਤੇ ਜਦ ਫੈਸਲਾ ਨਾ ਹੋਇਆ ਜੱਜ ਕਹਿੰਦਾ ਦੋ ਫਾੜ ਕਰ ਦਿਓ, ਅੱਧਾ ਅੱਧਾ ਦੇ ਦਿਓ।
ਹੂੰ ਹੂੰ ਹਾਂ
ਜਦੋਂ ਉਹ ਲਿਆ ਕੇ ਆਰਾ ਦਫਾੜ ਕਰਨ ਲੱਗੇ, ਜਿਹੜੀ ਅਸਲੀ ਮਾਂ ਸੀ ਕਹਿੰਦੀ ਇਹ ਨਹੀਂ ਦੇ ਦਿਓ ਪੂਰਾ।
ਹੂੰ ਹੂੰ ਠੀਕ ਹੈ, ਉਹਨੂੰ ਕੀ ਫਰਕ।
ਸੋ ਜਿਹਨੇ ਬੱਚਾ ਜੰਮੇ ਹੀ ਨਹੀਂ ਉਹਨੂੰ ਕੀ ਫਰਕ ਪੈਂਦਾ? ਇਹ ਇਹਨਾਂ ਨੇ ਕੋਈ ਆਜ਼ਾਦੀ 'ਚ ਕਦੇ ਕੋਈ ਰੋਲ ਪਲੇ ਕਰਿਆ?
ਠੀਕ ਹੈ। ਜੱਲਿਆ ਹਾਂ ਹਾਂ ਹੂੰ
ਇਹਨਾਂ ਨੇ ਆਜ਼ਾਦੀ ਦਾ ਕਦੇ ਦੇਖਿਆ? ਮੈਂ ਤੁਹਾਨੂੰ ਦੱਸਦਾ, ਮੈਂ ਡਾਕਟਰ ਬਣਿਆ, ਮੈਂ ਜਿੰਨਾ ਮਰਜ਼ੀ ਅਮੀਰ ਹੋ ਸਕਦਾ ਸੀ, ਪਰ ਮੈਂ ਉੱਚੀ ਪੜ੍ਹਾਈ ਨਹੀਂ ਕਰ ਸਕਦਾ ਸੀ ਜੇ ਦੇਸ਼ ਆਜ਼ਾਦ ਨਾ ਹੁੰਦਾ।
ਹੂੰ
ਤੱਪੜ ਸਕੂਲ 'ਚ ਅਸੀਂ ਪੜ੍ਹਦੇ ਸੀ, ਬੋਰੀ ਘਰੋਂ ਲੈ ਕੇ ਜਾਂਦੇ ਸੀ ਤਾਂ ਵੀ ਟੌਰ ਨਾਲ ਪੜ੍ਹਦੇ ਸੀ।
ਹੂੰ
ਅੱਜ ਅੱਜ ਤਾਂ ਪੜ੍ਹਾਈ ਖਤਮ ਹੈ।
ਠੀਕ ਹੈ।
ਅੱਜ ਤਾਂ ਕੋਈ ਸੋਚ ਨਹੀਂ ਸਕਦਾ। ਆ ਪੰਜਾਬ 'ਚ ਅਠੱਤਰ ਲੱਖ ਫੀਸ ਕਰੀ ਹੋਈ ਹੈ, ਪਹਿਲਾਂ ਅਕਾਲੀ bjp ਨੇ ਕਰੀ, ਹੁਣ ਇਹਨਾਂ ਨੇ ਕਰਤੀ।
ਹੂੰ
ਔਰ ਇੱਕ ਗੁਰੂ ਰਾਮਦਾਸ ਕਾਲਜ ਹੈ ਇਹਨਾਂ ਦਾ, ਦੂਜਾ ਇੱਕ ਅਕਾਲੀਆਂ ਦਾ ਐਮਐਲਏ ਸੀ, ਫਿਰ ਇਹਨਾਂ ਦਾ ਬਣ ਗਿਆ, ਫਿਰ ਕਾਂਗਰਸੀਆਂ ਦਾ ਬਣ ਗਿਆ, ਉਹਦਾ ਕਾਲਜ ਹੈ।
ਹੂੰ ਤੇ ਇਹ ਇਸ ਹਿਸਾਬ ਨਾਲ ਅੰਕਲ ਫਿਰ ਸਰਕਾਰਾਂ ਤਾਂ ਇਸੇ ਤਰ੍ਹਾਂ ਬਦਲਦੀਆਂ ਰਹਿਣਗੀਆਂ, ਤੇ ਇਹ ਇਹ ਸਿਸਟਮ ਕੌਣ ਚੇਂਜ ਕਰੂਗਾ ਫਿਰ?
ਹਾਂ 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 ਫਿਰ ਲੋਕ ਲੜੀ ਜਾਂਦੇ ਨੇ। ਲੋਕ ਕਿੰਨੇ ਕਿਸਾਨ ਬੰਬੇ ਦੇ ਵਿੱਚ ਕਿਸਾਨਾਂ ਦੇ ਦੇਖੋ, ਰਾਜਸਥਾਨ 'ਚ ਕਿਸਾਨ ਮਜ਼ਦੂਰ ਸਾਰੇ ਇਕੱਠੇ ਹੋਏ, ਪੱਤਰਕਾਰ ਜਿਨ੍ਹਾਂ ਦੇ ਉੱਤੇ ਇੰਨਾ ਪ੍ਰੈਸ, ਮੈਂ ਸਮਝਦਾ ਸੀ ਮੈਂ ਡਾਕਟਰ ਹਾਂ ਵੀ ਸਾਨੂੰ ਐਮਰਜੈਂਸੀ ਹੁੰਦੀ ਹੈ, ਮੈਨੂੰ ਪੱਤਰਕਾਰ ਦੋਸਤਾਂ ਨਾਲ ਵਾਹ ਪਿਆ, ਫਿਰ ਪਤਾ ਲੱਗਿਆ ਐਮਰਜੈਂਸੀ ਇੰਨੇ ਸਭ ਤੋਂ ਜ਼ਿਆਦਾ, ਕਿਉਂਕਿ ਉੱਥੇ ਤਾਂ ਗੋਲੀ ਚੱਲਦੀ ਹੁੰਦੀ ਹੈ।
ਹਾਂ ਹੂੰ ਹਾਂ ਹੂੰ ਹਾਂ ਹੂੰ
ਉੱਥੇ ਤਾਂ ਜਿਹਦੀ ਤੁਸੀਂ ਖਬਰ ਦਿਓਗੇ ਉਹ ਕਹਿੰਦਾ ਬੱਚੇ ਜਾਂ ਤਾਂ ਇਹਨੂੰ ਡ੍ਰੌਪ ਕਰ ਦੇ, ਨਹੀਂ ਫਿਰ ਬੀਵੀ ਬੱਚੇ ਦਾ ਧਿਆਨ ਕਰ ਲਈ।
ਹਾਂ ਠੀਕ ਹੈ। ਯਾਨੀ ਤੁਸੀਂ ਹੁਣ ਅ, ਅਗਲੀ ਵਾਰ ਪ੍ਰਧਾਨ ਮੰਤਰੀ ਅ, ਨਰਿੰਦਰ ਮੋਦੀ ਨੂੰ ਦੇਖ।
ਬਿਲਕੁਲ ਨਹੀਂ ਦੇਖਣਾ ਚਾਹੁੰਦੇ। ਜੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣੇਗਾ, ਜਿਹੜਾ ਦੇਸ਼ 'ਚੋਂ ਖੋ ਚੁੱਕਿਆ ਉਹ ਮੁੜ ਕੇ ਇੰਨਾ ਜ਼ਿਆਦਾ ਖੋਇਆ ਜਾਏਗਾ, ਮੁੜ ਕੇ ਵਾਪਸ ਨਹੀਂ ਮਿਲਣਾ।
ਹੂੰ ਹੂੰ
ਸੌ ਸਾਲ ਲੱਗੇ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਅ, ਕਈ ਅ, ਵੋਟਰ ਅਜਿਹੇ ਵੀ ਨੇ ਜਿਹੜੇ ਕਿ ਅ, ਨਰਿੰਦਰ ਮੋਦੀ ਦੀ ਸਰਕਾਰ ਤੋਂ ਬਿਲਕੁਲ ਖੁਸ਼ ਨਹੀਂ ਹਨ, ਤੇ ਉਹ ਇਹ, ਅ, ਦੁਬਾਰਾ ਤੋਂ ਜੇ ਗੱਲ ਕਰੀਏ ਤਾਂ ਉਹ ਅ, ਨਰਿੰਦਰ ਮੋਦੀ ਨੂੰ ਦੂਸਰੀ ਵਾਰ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ ਨਹੀਂ ਦੇਖਣਾ ਚਾਹੁੰਦੇ। ਸਾਡੇ ਨਾਲ ਕੁਝ ਹੋਰ ਮੁਸਾਫਰ ਵੀ ਨੇ। ਸਰ, ਕੀ ਨਾਮ ਹੈ ਤੁਹਾਡਾ, ਅ, ਕਿੱਥੋਂ ਬਿਲੋਂਗ ਕਰਦੇ ਹੋ?
ਹਨੀ ਬਾਂਸਲ, ਬਠਿੰਡਾ ਤੋਂ ਜੀ।
ਅ, ਤੁਸੀਂ ਅ, ਸਫ਼ਰ ਦੇ ਵਿੱਚੋਂ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਦੇਸ਼ ਦੀ ਸਰਕਾਰ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਕੀ ਦੇਖਦੇ ਹੋ, bjp ਵਾਪਸ ਅ, ਆ ਸਕਦੀ ਆ ਜਾਂ ਫਿਰ ਕੋਈ ਨਵੀਂ ਪਾਰਟੀ ਜਾਂ ਕੋਈ ਮਹਾਗਠਬੰਧਨ ਤੁਸੀਂ ਦੇਖਦੇ ਹੋ ਕਿ ਅ, ਆਉਣਾ ਚਾਹੀਦਾ?
ਨਹੀਂ, ਮਹਾਗਠਬੰਧਨ ਦੇਖੋ ਜੀ ਹਾਲੇ ਤੱਕ ਤਾਂ ਹੋਇਆ ਨਹੀਂ। ਜਾਂ ਤਾਂ congress
ਐਸਪੀ ਤੇ ਬੀਐਸਪੀ ਜਾਂ ਮਹਾਗਠਬੰਧਨ ਹੁੰਦਾ, ਫਿਰ ਤਾਂ ਮਤਲਬ ਸੱਤਰ ਅੱਸੀ ਪਰਸੈਂਟ ਚਾਂਸਿਸ ਤਾਂ ਮਹਾਗਠਬੰਧਨ ਦੇ ਹੀ ਸੀ।
ਹੂੰ
ਮਗਰ ਹੁਣ congress ਦਾ ਗਠਬੰਧਨ ਨਹੀਂ ਹੋ ਸਕਿਆ। ਮਗਰ ਨੋ ਡਾਊਟ ਫਰਕ ਤਾਂ ਪਊਗਾ ਹੀ ਐਸਪੀ ਤੇ ਬੀਐਸਪੀ ਦਾ ਵੀ, ਮਗਰ
ਹਾਂ, ਜੇ ਜੇ ਹੋ ਜਾਂਦਾ, ਜੇ ਹੁਣ ਕਿਉਂਕਿ ਐਸਪੀ ਬੀਐਸਪੀ ਦੋਨੋਂ ਇਕੱਠੇ ਨੇ, congress ਨਾਲ ਉਹਨਾਂ ਨੇ ਹੱਥ ਨਹੀਂ ਮਿਲਾਇਆ, ਜੇ ਮਿਲ ਜਾਂਦਾ ਹੱਥ ਫਿਰ ਕਿੰਨਾ ਕੁ ਫਰਕ ਪੈਣਾ ਸੀ?
ਫਿਰ ਤਾਂ ਬਹੁਤ ਜ਼ਿਆਦਾ ਫਰਕ ਪੈਣਾ ਸੀ। ਨੈਚੁਰਲ ਜੀ ਗੱਲ ਆਈ ਹੈ ਤਾਂ ਫਿਰ ਤਾਂ ਮੰਨ ਕੇ ਚੱਲੋ ਤੁਸੀਂ ਸੱਤਰ ਪਰਸੈਂਟ, I think ਸੱਠ ਤੋਂ ਸੱਤਰ ਪਰਸੈਂਟ ਤਾਂ ਫੇਵਰ 'ਚ ਹੀ ਸੀਗਾ ਫਿਰ ਤਾਂ ਫਿਰ ਤਾਂ ਨੋ ਡਾਊਟ ਫੇਵਰ 'ਚ ਹੀ ਸੀ।
ਹੂੰ
ਮਗਰ ਹੁਣ ਚਲੋ ਐਸਪੀ ਤੇ ਬੀਐਸਪੀ ਨਾਲ ਵੀ ਬਹੁਤ ਫਰਕ ਪਊਗਾ, ਨੋ ਡਾਊਟ ਉਸ 'ਚ ਵੀ ਫਿਰ ਤਾਂ।
ਕੀ ਕੀ ਮੰਨਦੇ ਹੋ, ਕੀ ਅੰਤਰ ਕਿੰਨਾ ਕੁ ਮੰਨਦੇ ਹੋ? ਇੱਕ ਪਾਸੇ ਨਰਿੰਦਰ ਮੋਦੀ ਹੈ, ਇੱਕ ਪਾਸੇ ਰਾਹੁਲ ਗਾਂਧੀ ਹੈ।
ਦੇਖੋ, ਫਰਕ ਤਾਂ ਹੈਗਾ ਹੀ ਆ। ਹੁਣ ਜੇ ਉਹ ਨਰਿੰਦਰ ਮੋਦੀ ਜੀ ਆਪਣੇ ਐਕਸਪੀਰੀਅੰਸ ਦਾ ਮਤਲਬ ਫਾਇਦਾ ਲੈ ਰਹੇ ਨੇ, ਤੇ ਆਪਾਂ ਮੰਨਦੇ ਹਾਂ ਰਾਹੁਲ ਗਾਂਧੀ ਜੀ ਨੂੰ ਐਕਸਪੀਰੀਅੰਸ ਨਹੀਂ ਹੈਗਾ, ਮਗਰ ਨਰਿੰਦਰ ਮੋਦੀ ਜੀ ਤੁਸੀਂ ਦੇਖੋਗੇ ਮਤਲਬ ਗੱਲਾਂ ਥੋੜ੍ਹੀਆਂ ਜ਼ਿਆਦਾ ਮਤਲਬ ਮਾਰਦੇ ਆ ਵੀ ਲੋਕਾਂ ਨੂੰ, ਜਿਵੇਂ ਹੁਣ ਜਿਹੜੀ ਭੋਲੀ ਭਾਲੀ ਜਨਤਾ ਆਪਾਂ ਕਹਿ ਦਿੰਦੇ ਹਾਂ।
ਹੂੰ ਹੂੰ ਭਰਮਾਉਂਦੇ ਜ਼ਿਆਦਾ ਤੁਹਾਡਾ
ਹਾਂਜੀ, ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖੋਗੇ ਹੁਣ, ਤੁਸੀਂ ਦੇਖੋ ਜਿਹੜਾ ਆਹ ਹੁਣ ਕਲਾ
ਕਲਾ ਹੀ ਕਹਿ ਸਕਦੇ ਆ ਫਿਰ ਵੀ ਨਰਿੰਦਰ ਮੋਦੀ ਦੇ ਕੋਲ ਕਿ ਕਲਾ ਕੀ ਲੋਕਾਂ ਨੂੰ ਭਰਮਾ ਕੇ ਨਾਲ ਜੋੜਦੇ ਆ।
ਕਲਾ ਬਿਲਕੁਲ ਹੈ ਜੀ। ਤੁਸੀਂ ਤੁਸੀਂ ਜਿਹਨੂੰ ਮਰਜ਼ੀ ਪੁੱਛੋ, ਦੇਖੋ ਕਲਾ ਤਾਂ ਸਾਫ਼ ਨਜ਼ਰ ਆਉਂਦੀ ਹੈ। ਤੁਸੀਂ ਹੁਣ ਦੇਖੋ, ਹੁਣ ਜਿਹੜਾ ਹੁਣ ਅਟੈਕ ਹੋਇਆ, ਉਹਨਾਂ ਨੂੰ ਕਿਸੇ ਤਰ੍ਹਾਂ ਉਹਨਾਂ ਨੇ ਮਤਲਬ ਕੋਸ਼ਿਸ਼ ਕੀਤੀ ਵੀ ਆਪਣੇ ਸਿਰ ਲਿਆ ਵੀ ਮੈਂ ਕਰਵਾਇਆ, ਮੈਂ ਕੀਤਾ, ਵੀ ਜਦੋਂ ਵੋਟਾਂ ਆ ਜਾਂਦੀਆਂ।
ਹੂੰ ਹਾਂ ਹੂੰ ਅੱਛਾ, ਸਹੀ ਮੰਨਦੇ ਹੋ ਇਸ ਨੂੰ ਤੁਸੀਂ ਜਾਂ ਗਲਤ ਮੰਨਦੇ ਹੋ ਜਿਸ ਤਰ੍ਹਾਂ ਦਾ ਕ੍ਰੈਡਿਟ ਲੈਣਾ ਚਾਹ ਰਹੀ ਸੀ ਸਰਕਾਰ?
ਬਿਲਕੁਲ ਗਲਤ ਹੈ ਜੀ।
ਹਾਂ
ਕ੍ਰੈਡਿਟ ਕਿਉਂ ਲੈਣਾ, ਕਿਉਂ ਲੈ ਰਹੀ ਹੈ ਜੀ ਸਰਕਾਰ? ਇਹ ਤਾਂ ਫੌਜ ਨੇ ਕੀਤਾ ਤਾਂ ਫੌਜ ਨੂੰ ਕਹਿ ਰਹੇ ਜੀ ਅਸੀਂ ਕਰਵਾਇਆ, ਵੀ ਸਹੀ ਤਰੀਕਾ ਨਹੀਂ ਨਾ ਹੈਗਾ ਇਹ।
ਹਾਂ
ਜਿਹੜੀ ਜਨਤਾ ਸਮਝਦੀ ਆ, ਤੁਸੀਂ ਦੇਖੋ ਹੁਣ ਇਹ ਅਰਬਨ ਏਰੀਆ ਜਿਵੇਂ ਜਿਹੜੇ ਲੋਕੀ ਸਮਝਦੇ ਆ ਥੋੜ੍ਹਾ ਜਿਹਾ, ਉਹਨਾਂ ਨੂੰ ਤਾਂ ਪਤਾ।
ਹਾਂ ਹਾਂ
ਤੁਸੀਂ ਦੇਖੋਗੇ ਅੱਸੀ ਪਰਸੈਂਟ, ਮੈਂ ਹੁਣ ਕਿੰਨੇ ਲੋਕਾਂ ਨਾਲ ਜਿਵੇਂ ਆਪਾਂ ਗੱਲਬਾਤ ਕਰਦੇ ਹਾਂ, ਮੈਨੂੰ ਇੱਕ ਬੰਦੇ ਨੇ ਨਹੀਂ ਕਿਹਾ ਵੀ ਹਾਂ ਨਹੀਂ ਇਹ ਸਹੀ ਆ।
ਹੂੰ
ਹਰ ਇੱਕ ਬੰਦੇ ਦੀ ਮਤਲਬ ਜਿਹਨੂੰ ਮੈਂ ਕੰਟੈਕਟ 'ਚ ਆ, ਹਰ ਇੱਕ ਬੰਦਾ ਕਹਿੰਦਾ ਨਹੀਂ ਇਹ ਗਲਤ ਹੀ ਹੋਇਆ ਇਹ, ਤੇ ਮਤਲਬ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕੀਤੀ ਆ।
ਹੂੰ ਠੀਕ ਹੈ,
ਤੇ ਜਦੋਂ ਹੀ ਵੋਟਾਂ ਆ ਜਾਂਦੀਆਂ ਉਦੋਂ ਹੀ ਕੋਸ਼ਿਸ਼ ਕਰਦੇ ਆ ਵੀ ਮਤਲਬ ਹਾਂ ਵੀ ਹੁਣ ਇੰਨੇ ਸਾਰੇ ਹੋਰ ਮਸਲੇ ਸੀਗੇ।
ਹਾਂ ਤੁਸੀਂ ਇਹ ਹਾਂ ਠੀਕ ਹੈ, ਇਹ ਦੱਸੋ ਤੁਸੀਂ ਪ੍ਰਧਾਨ ਮੰਤਰੀ ਜਿਸ ਤਰ੍ਹਾਂ ਕਿ ਪਿਛਲੇ ਦੋ ਹਜ਼ਾਰ ਚੌਦਾਂ ਚ ਲੱਗਦਾ ਸੀ ਕਿ ਮੋਦੀ ਅਗਰ ਪ੍ਰਧਾਨ ਮੰਤਰੀ ਬਣੇ ਤਾਂ ਬਹੁਤ ਕੁਝ ਸਵਾਰ ਸਕਦੇ ਨੇ, ਖਰੇ ਉਤਰੇ ਤੁਹਾਡੀਆਂ ਉਮੀਦਾਂ ਤੇ ਜਾਂ ਨਹੀਂ ਖਰੇ ਉਤਰੇ?
ਮੈਂ ਨਹੀਂ, ਦੇਖੋ ਮੈਨੂੰ ਤਾਂ ਨਹੀਂ ਕੋਈ ਲੱਗ ਰਿਹਾ ਕੋਈ ਇੰਨਾ ਫਰਕ ਪਿਆ ਹੈਗਾ ਉਸ ਚੀਜ਼ 'ਚ। ਇਹ ਕਹਿ ਰਿਹਾ ਜੀ ਮੈਂ ਇੰਨਾ ਫਰਕ ਕਰ ਦੂੰਗਾ, ਮੈਨੂੰ ਤੁਸੀਂ ਲਿਆਓ, ਪੰਜ ਸਾਲ ਹੋ ਗਏ, ਮੈਨੂੰ ਤਾਂ ਕੋਈ ਇੰਨਾ ਦਿਖ ਨਹੀਂ ਰਿਹਾ।
ਹੂੰ ਠੀਕ ਹੈ।
ਮਹਿੰਗਾ ਮੈਂ ਨਾ ਮਹਿੰਗਾਈ 'ਚ ਮਹਿੰਗਾਈ 'ਚ ਤੁਸੀਂ ਫਰਕ ਤਾਂ ਮੈਂ ਮੰਨੂਗਾ ਨਾ ਜੇ ਆਮ ਆਦਮੀ ਜਿਹੜਾ ਹੈ ਉਹਨੂੰ ਫਰਕ ਪਊਗਾ।
ਹੂੰ ਚੇਂਜ ਦੇਖਣਾ ਚਾਹੁੰਦੇ ਹੋ ਸਰਕਾਰ 'ਚ ਤੁਸੀਂ ਇਸ ਵਾਰ?
ਬਿਲਕੁਲ ਜੀ, ਬਿਲਕੁਲ ਬਿਲਕੁਲ ਚੇਂਜ।
ਠੀਕ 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 ਹੈ। ਕੋਈ ਚੇਂਜ ਦੀ ਗੱਲ ਹੋ ਰਹੀ ਹੈ ਤੇ ਜ਼ਿਆਦਾਤਰ ਸਵਾਲ ਉੱਠ ਰਹੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ, ਜਿਸ ਤਰ੍ਹਾਂ ਕਿ ਹਰ ਇੱਕ ਵੋਟਰ ਦੇ ਮਨ ਦੇ ਵਿੱਚ ਇਹੀ ਆ ਕਿ ਜਿਸ ਤਰ੍ਹਾਂ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਉਹਨਾਂ ਵਾਅਦਿਆਂ ਤੇ ਕਿਤੇ ਨਾ ਕਿਤੇ ਨਰਿੰਦਰ ਮੋਦੀ ਖਰੇ ਨਹੀਂ ਉਤਰੇ। ਸਾਡੇ ਨਾਲ ਕੁਝ ਨੌਜਵਾਨ ਵੀ ਨੇ। ਕੀ ਬ੍ਰਦਰ, ਕੀ ਨਾਂ ਤੁਹਾਡਾ?
ਗਗਨਦੀਪ।
ਗਗਨ, ਕੀ ਸੋਚਦੇ ਹੋ, ਲੋਕ ਸਭਾ ਚੋਣ ਆਈ ਹੈ, ਪਹਿਲਾਂ ਤਾਂ ਇਹ ਦੱਸੋ ਵੋਟ ਪਾਉਂਦੇ ਹੋ?
ਹਾਂਜੀ ਹਾਂਜੀ।
ਇਸ ਵਾਰ ਵੀ ਪਾਓਗੇ?
ਹਾਂਜੀ।
ਕੀ ਦੇਖ ਕੇ ਪਾਓਗੇ, ਉਮੀਦਵਾਰ ਦੇਖੋਗੇ ਜਾਂ ਪਾਰਟੀ ਦੇਖੋਗੇ?
ਪਾਰਟੀ ਪਾਰਟੀ ਦੇਖਾਂਗੇ ਤੇ ਇੰਡੀਅਨ ਨੈਸ਼ਨਲ congress ਨੂੰ ਪਾਵਾਂਗੇ ਜੀ।
ਹੂੰ
ਕਿਉਂਕਿ ਸਾਨੂੰ ਬਦਲਾਅ ਚਾਹੀਦਾ, ਤਾਂ ਕਰਕੇ ਵਧੀਆ।
ਠੀਕ ਹੈ, ਠੀਕ ਹੈ।
ਹਾਂਜੀ।
ਤੁਹਾਡਾ ਕੀ ਨਾਮ ਹੈ?
ਸੁਖਦੀਪ ਸਿੰਘ।
ਤੁਸ ਤੁਹਾਡੀ ਕੀ ਰਾਏ ਹੈਗੀ ਆ ਪਿਛਲੇ ਪੰਜ ਸਾਲਾਂ ਦੇ ਕੰਮ ਨੂੰ ਦੇਖੀਏ ਨਰਿੰਦਰ ਮੋਦੀ ਜੀ ਨੂੰ ਲੈ ਕੇ, ਕੀ ਕੀ ਰਾਏ ਹੈ, ਕਿੰਨਾ ਸੰਤੁਸ਼ਟ ਮੰਨਦੇ ਹੋ?
ਅਸੀਂ congress ਨੂੰ ਵੋਟ ਦੇਣੀ ਚਾਹਾਂਗੇ ਇਸ ਵਾਰ, ਕਿਉਂਕਿ ਮੋਦੀ ਨੇ ਨੋਟਬੰਦੀ ਹੋਈ ਸੀ, ਉਸ ਦੌਰਾਨ ਲੋਕਾਂ ਨੂੰ ਬਹੁਤ ਤਕਲੀਫਾਂ ਝੱਲਣੀਆਂ ਪਈਆਂ।
ਹੂੰ ਹਾਂ, ਠੀਕ ਹੈ। ਤੁਹਾਨੂੰ ਕੀ ਲੱਗਦਾ ਜਿਸ ਤਰ੍ਹਾਂ ਦੇ ਨਾਲ ਨੋਟਬੰਦੀ ਹੋਈ ਹੈ, ਜੀਐਸਟੀ ਲੱਗਿਆ, ਇਹ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਮੈਸੇਜ ਗਿਆ? ਇਹ ਗਲਤ ਗਿਆ, ਸਹੀ ਸੀ ਜਾਂ ਲੋਕਾਂ ਦੇ ਲਈ ਜਾਂ ਗਲਤ ਸੀ?
ਸਰ, ਇਹ ਅੱਧਿਆਂ ਲਈ ਸਹੀ ਸੀ, ਅੱਧਿਆਂ ਲਈ ਗਲਤ ਸੀਗਾ। ਤੁਹਾਨੂੰ ਵੀ ਪਤਾ, ਜਿਹੜੇ ਪਾਵਰਫੁੱਲ ਲੋਕ ਹੁੰਦੇ ਉਹਨਾਂ ਲਈ ਸਹੀ ਸੀ, ਗਰੀਬ ਲੋਕਾਂ ਲਈ ਗਲਤ ਸੀਗਾ। ਅਤੇ ਇਹ ਤਾਂ ਵੋਟਾਂ ਦੀ ਗੱਲ ਹੈ ਵੀ ਕਿਹਨੂੰ ਪਾਵਾਂਗੇ, ਕਿਹਨੂੰ ਨਹੀਂ ਪਾਵਾਂਗੇ। ਤਾਂ ਕੁੱਲ ਮਿਲਾ ਕੇ ਚਾਹੇ bjp ਆਵੇ, ਉਹਨਾਂ ਨੇ ਵੀ ਆਪਦਾ ਹੀ ਕਮਾਉਣਾ, ਆਪਦੀਆਂ ਜੇਬਾਂ ਭਰਨੀਆਂ। congress ਆਵੇ, ਉਹਨਾਂ ਨੇ ਵੀ ਆਪਦੀ ਕਰਨਾ। ਤੀਜੀ ਪਾਰਟੀ ਹੈ ਜਿਵੇਂ ਆਪਣੀ ਆਮ ਆਦਮੀ ਪਾਰਟੀ, ਅਤੇ ਆਪਾਂ ਨੂੰ ਵੀ ਪਤਾ ਚਲੋ ਇਹ ਨਹੀਂ ਆ ਸਕਦੀ ਸੈਂਟਰ ਦੇ ਵਿੱਚ, ਆਪਾਂ ਨੂੰ ਪਤਾ। ਪਰ ਆਪਣੀ ਤਾਂ ਇਹੀ ਕੋਸ਼ਿਸ਼ ਹੈ ਵੀ ਇਹ ਤੀਜੀ ਪਾਰਟੀ ਆਵੇ। ਆਪਾਂ ਨੂੰ ਇਹ ਨਹੀਂ ਪਤਾ ਵੀ ਇਹ ਕੀ ਕੰਮ ਕਰੂਗੀ ਜਾਂ ਨਹੀਂ ਕਰੂਗੀ।
ਯਾਨੀ ਤੁਸੀਂ ਦੋਨੋਂ ਪਾਰਟੀਆਂ ਤੋਂ ਹੋਰ ਤੀਸਰੇ ਬਦਲਾਅ ਦੇਖ ਰਹੇ ਹੋ।
ਹਾਂ, ਦੋਨੋਂ ਦੋਨਾਂ ਨੂੰ ਹੀ ਅਸੀਂ ਪਸੰਦ ਨਹੀਂ ਕਰਦੇ।
ਜੇ ਮਹਾਗਠਬੰਧਨ ਸਰਕਾਰ ਬਣਾਉਂਦਾ ਫਿਰ ਠੀਕ ਹੈ ਕੁਝ?
ਸਰ, ਆਪਣੇ ਮਿਡਲ ਕਲਾਸ ਲੋਕਾਂ ਲਈ ਲਾ ਲਓ ਜਾਂ ਵੀ ਆਪਣੇ ਵਰਗੇ ਲੋਕਾਂ ਲਈ, ਕੋਈ ਵੀ ਇਹਨਾਂ ਸਰਕਾਰ ਦੋਨਾਂ 'ਚੋਂ ਕੋਈ ਵੀ ਵਧੀਆ ਨਹੀਂ ਹੈਗੀ ਮੇਰੇ ਹਿਸਾਬ ਨਾਲ ਕੋਈ।
ਠੀਕ ਹੈ, ਠੀਕ ਹੈ। congress ਤੋਂ ਵੀ ਖੁਸ਼ ਨਹੀਂ ਹੈਗੇ, ਭਾਜਪਾ ਤੋਂ ਵੀ ਖੁਸ਼ ਨਹੀਂ ਨੇ। ਇੱਕ ਵਾਰ ਫਿਰ ਇੱਧਰ ਗੱਲ ਕਰ ਲੈਂਦੇ ਆ। ਬ੍ਰਦਰ, ਕੀ ਤੁਹਾਡਾ ਕੀ ਨਾਮ ਹੈਗਾ?
ਦੀਪਕ।
ਦੀਪਕ ਜੀ, ਇਹ ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਹਰਿਆਣੇ ਤੋਂ ਜੀ।
ਹਰਿਆਣੇ ਤੋਂ। ਕਿਵੇਂ ਲੱਗ ਰਿਹਾ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ, ਖਾਸ ਕਰਕੇ ਕੰਪੈਰੀਟਿਵਲੀ ਨਰਿੰਦਰ ਮੋਦੀ ਤੇ ਰਾਹੁਲ ਗਾਂਧੀ ਆਮਣੇ ਸਾਹਮਣੇ ਨੇ, ਕੌਣ ਭਾਰੀ ਲੱਗ ਰਿਹਾ ਤੁਹਾਨੂੰ?
ਹੁਣ ਇਹ ਤਾਂ ਜੀ ਰਾਜਨੀਤੀ ਵਿੱਚ ਕੁਛ ਵੀ ਨਹੀਂ ਕਹਿ ਸਕਦੇ ਆਪਾਂ, ਕੁਛ ਵੀ ਹੋ ਸਕਦਾ ਹੈ। ਕਿ ਮੌਕੇ 'ਤੇ ਮੋਦੀ ਜੀ ਦਾ ਜ਼ਿਆਦਾ ਲੱਗ ਰਿਹਾ।
ਠੀਕ ਹੈ।
ਹਾਂਜੀ।
ਰਾਹੁਲ ਗਾਂਧੀ ਨੂੰ ਅਕਸਰ ਮਖੌਲ ਵੀ ਕੀਤਾ ਜਾਂਦਾ, ਉਹਨਾਂ ਤੇ ਚੁਟਕਲੇ ਬਣਾਏ ਜਾਂਦੇ ਆ। ਤੁਹਾਨੂੰ ਲੱਗਦਾ ਇੱਕ ਪਰਸਨਲੀ ਐਜ਼ ਏ ਵੋਟਰ ਹੋਣ ਦੇ ਨਾਤੇ ਕਿ ਰਾਹੁਲ ਗਾਂਧੀ ਨੂੰ ਵੀ ਇੱਕ ਮੌਕਾ ਮਿਲਣਾ ਚਾਹੀਦਾ?
ਮੌਕਾ ਤਾਂ ਸਾਰਿਆਂ ਨੂੰ ਮਿਲਣਾ ਚਾਹੀਦਾ ਜੀ, ਇਹਦੇ ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ ਹੂੰ
ਬਾਕੀ ਇਹ ਤਾਂ ਜੀ ਦੁਨੀਆ ਹੈ, ਲੋਕਾਂ ਨੇ ਕੋਈ ਨਾ ਕੋਈ ਗੱਲ ਤਾਂ ਕਿਤੇ ਕਿਤੇ ਚੱਕਣੀ।
ਪਰਸਨਲੀ ਫੀਲਿੰਗ ਕੀ ਹੈ ਤੁਹਾਡੀ? ਪਰਸਨਲੀ ਦੱਸਿਓ ਕਿ ਨਰਿੰਦਰ ਮੋਦੀ ਨੂੰ ਵਾਪਸ ਦੇਖਣਾ ਚਾਹੁੰਦੇ ਹੋ ਜਾਂ ਕੋਈ ਹੋਰ ਪ੍ਰਧਾਨ ਮੰਤਰੀ ਨੂੰ ਦੇਖਣਾ ਚਾਹੁੰਦੇ ਹੋ?
ਪਰਸਨਲੀ ਹੁਣ ਤੁਹਾਨੂੰ ਕੀ ਦੱਸੀਏ ਵੀ ਦੇਖਿਆ ਜੇ ਕੁਛ ਜਗ੍ਹਾਵਾਂ 'ਤੇ ਉਹ ਵੀ ਸਹੀ ਨੇ, ਕੁਝ ਜਗ੍ਹਾ 'ਤੇ ਨਹੀਂ ਵੀ ਹੈਗੇ।
ਹੂੰ ਹੂੰ
ਠੀਕ ਹੈ ਜੀ, ਤਾਂ ਇਹ ਅਜੇ ਕੁਛ ਨਹੀਂ ਕਹਿ ਸਕਦੇ ਜੀ।
ਅੱਛਾ, ਤੁਸੀਂ ਸ਼ਸ਼ੋ ਪੰਜ ਦੇ ਵਿੱਚ ਹੈਗੇ ਜ਼ਿਆਦਾ। ਤੇ ਸਾਡੇ ਨਾਲ ਆਖਰੀ ਯਾਤਰੀ ਨੇ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਸਾਹਿਲ।
ਸਾਹਿਲ ਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਇੱਕ ਪਾਸੇ ਨਰਿੰਦਰ ਮੋਦੀ ਨੇ, ਇੱਕ ਪਾਸੇ ਰਾਹੁਲ ਗਾਂਧੀ ਵੀ ਦਾਅਵਾ ਕਰ ਰਹੇ ਨੇ ਕਿ ਉਹ ਸਰਕਾਰ ਜਿੱਤਣੇ ਨੇ, congress ਨਿਆਏ ਨਾਂ ਦੀ ਇੱਕ ਸਕੀਮ ਲੈ ਕੇ ਆ ਰਹੀ ਆ, ਬਹੱਤਰ ਹਜ਼ਾਰ ਰੁਪਈਆ ਬਹੁਤ ਅਤੀ ਗਰੀਬ ਪਰਿਵਾਰਾਂ ਨੂੰ ਸਾਲਾਨਾ ਦਿੱਤਾ ਜਾਊਗਾ, ਕਿੰਨਾ ਕੁ ਫਾਇਦਾ ਸਮਝਦੇ ਹੋ ਕਿ congress ਨੂੰ ਨਿਆਏ ਦੀ ਸਕੀਮ ਨਾਲ ਹੋ ਸਕਦਾ ਹੈ?
ਦੇਖੋ, ਜਿੱਥੇ ਤੱਕ ਮੇਰੀ ਸੋਚ ਹੈ, ਜਿਹੜੀ ਬਹੱਤਰ ਹਜ਼ਾਰ ਰੁਪਏ ਦੀ ਇਹ ਸਕੀਮ ਲੈ ਕੇ ਆ ਰਹੇ ਨੇ, ਪਹਿਲੀ ਗੱਲ ਤਾਂ ਰਾਹੁਲ ਗਾਂਧੀ ਤੋਂ ਪੁੱਛਿਆ ਹੋਵੇ ਕਿ ਬਹੱਤਰ ਹਜ਼ਾਰ ਲਿਆਉਣਗੇ ਕਿੱਥੋਂ, ਇਹ ਇਹ ਇੰਨਾ ਪੈਸਾ ਲਿਆਉਣਗੇ ਕਿੱਥੋਂ, ਕਿਵੇਂ ਲੋਕਾਂ 'ਚ ਡਿਸਟਰੀਬਿਊਟ ਕਰਨਗੇ ਇਹ?
ਹੂੰ
ਇਹ I think ਪਹਿਲਾਂ ਇੰਦਰਾ ਗਾਂਧੀ ਨੇ ਪਾਲਿਸੀ ਸਟਾਰਟ ਕੀਤੀਆਂ ਸੀਗੀਆਂ। ਜੇ ਇਹਦੀ ਬਜਾਏ ਬਹੱਤਰ ਹਜ਼ਾਰ ਦੇਣ ਦੀ ਬਜਾਏ ਉਹ ਲੋਕਾਂ ਨੂੰ ਵੈਸੇ ਹੀ ਰੋਜ਼ਗਾਰ ਦੇਣ, ਜਾਂ ਫਿਰ ਜਿਵੇਂ ਹੁਣ ਆਪਾਂ ਕਿਸਾਨਾਂ ਨੂੰ ਕਹਿ ਦੇਣਗੇ ਅਸੀਂ ਇਹਨਾਂ ਲੋਨ ਮਾਫ ਕਰ ਰਹੇ ਹਾਂ, ਲੋਨ ਵੇਵਰਸ ਦੀ ਸਕੀਮਸ ਆਉਂਦੀਆਂ ਇਹਨਾਂ ਦੀਆਂ, ਇਹ ਵੀ ਮਖੌਲ ਹੀ ਕਰਦੇ ਨੇ।
ਹਾਂ
ਹੁਣ ਐਮਪੀ ਦੇ ਵਿੱਚ ਇਹਨਾਂ ਨੇ ਕੀਤਾ, ਤੁਸੀਂ ਦੇਖੋਗੇ ਕਿਸੇ ਖਾਤੇ 'ਚ ਇੱਕ ਰੁਪਇਆ ਰਿਹਾ।
ਹੂੰ ਲੇਕਿਨ ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਕਿ ਅਸੀਂ ਕਰ ਰਹੇ ਹਾਂ ਕਿਸਾਨਾਂ।
ਸਰ, ਇਲੈਕਸ਼ਨਸ ਦੇਖ ਕੇ ਤਾਂ ਦੇਖੋ, ਇਲੈਕਸ਼ਨ ਕੁਛ ਨਹੀਂ ਕਰਦੇ ਇਹ, ਠੀਕ ਹੈ ਨਾ, ਕਿ ਜੇ ਆਪਾਂ ਕਹੀਏ ਕਿ ਲੋਨ ਵੇਵਰਸ ਵਗੈਰਾ ਕੁਛ ਕਰਦੇ ਨੇ, ਕੁਛ ਨਹੀਂ ਕਰਦੇ।
ਹੂੰ ਹੂੰ
ਇਹ ਆਪਣੇ ਇਹਨਾਂ ਨੇ ਪੋਲੀਟ Politics ਖੇਲਣੀ ਹੈ, ਔਰ ਕੁਛ ਨਹੀਂ ਹੈ ਇਹਨਾਂ ਦਾ।
ਠੀਕ ਹੈ।
ਬਾਕੀ ਜਿੱਥੇ ਤੱਕ ਰਾਹੁਲ ਗਾਂਧੀ ਦੀ, ਮੇਰੇ ਹਿਸਾਬ ਨਾਲ ਰਾਹੁਲ ਗਾਂਧੀ ਜਿਹੜਾ ਬੰਦਾ ਸਟੇਜ 'ਤੇ ਖੜ੍ਹ ਕੇ ਸਪੀਚ ਨਹੀਂ ਦੇ ਸਕਦਾ ਤੇ ਉਹ ਪੀ ਐਮ ਬਣਨ ਦੇ ਬਿਲਕੁਲ ਵੀ ਕਾਬਲ ਨਹੀਂ ਹੈਗਾ ਬੰਦਾ।
ਹੂੰ ਯਾਨੀ ਕੌਨਫੀਡੈਂਸ ਦੀ ਕਮੀ ਕਹਿ ਰਹੇ ਹੋ ਤੁਸੀਂ, ਨਹੀਂ ਚਲਾ ਸਕਦੇ ਸਰਕਾਰ ਰਾਹੁਲ ਗਾਂਧੀ?
ਸਰ, ਮਤਲਬ ਹੀ ਨਹੀਂ ਹੈ sir, sir decision making power ਹੀ ਨਹੀਂ ਹੈ।
ਹੂੰ
ਘੱਟੋ ਘੱਟ ਮੋਦੀ ਗੌਰਮੈਂਟ ਦੇ ਡਿਸੀਜਨ ਮੇਕਿੰਗ ਪਾਵਰ ਤਾਂ ਹੈ ਨਾ।
ਹੂੰ ਠੀਕ ਹੈ।
ਉਹਨਾਂ ਨੇ ਜਿੰਨੇ ਵੀ ਡਿਸੀਜਨ ਲਿੱਤੇ ਮੋਦੀ ਗੌਰਮੈਂਟ ਨੇ, ਘੱਟੋ ਘੱਟ ਉਹਨਾਂ 'ਚ ਹੁਣ ਤੁਸੀਂ ਕੁਛ ਵੀ ਲਗਾ ਨੋਟਬੰਦੀ ਲਾ ਲਓ, ਠੀਕ ਹੈ, ਉਹਦੇ ਪਿੱਛੇ ਉਹਨਾਂ ਮੋਟਿਵ ਮੋਟਿਵ ਸੀ ਬਹੁਤ ਵਧੀਆ ਸੀਗਾ, ਠੀਕ ਹੈ, ਐਗਜ਼ੀਕਿਊਟ ਨਹੀਂ ਹੋ ਪਾਇਆ ਪ੍ਰੋਪਰਲੀ।
ਹੂੰ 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 ਹਾਂ ਠੀਕ ਹੈ।
ਤੇ ਜੀ ਐਸ ਟੀ ਲਾ ਲਓ, ਜੀ ਐਸ ਟੀ ਵੀ ਉਹਦੇ ਪਿੱਛੇ ਬਹੁਤ ਬਹੁਤ ਵਧੀਆ ਮੋਟਿਵ ਸੀਗਾ।
ਯਾਨੀ ਤੁਸੀਂ ਮੰਨਦੇ ਹੋ ਕਿ ਪ੍ਰਧਾਨ ਮੰਤਰੀ ਐਸਾ ਹੋਣਾ ਚਾਹੀਦਾ ਜੋ ਆਪਣੇ ਵੱਲੋਂ ਡਿਸੀਜਨ ਲੈ ਸਕੇ ਦੇਸ਼ ਦੇ ਹਿੱਤ ਦੇ ਵਿੱਚ?
ਯਾ ਡੈਫੀਨੇਟਲੀ, ਜਿਹੜਾ ਬੰਦਾ ਡਿਸੀਜਨ ਨਹੀਂ ਲੈ ਸਕਦਾ ਤੇ ਉਹ ਪਾਰਟੀ ਚਲਾਉਣੀ, ਦੇਸ਼ ਚਲਾਉਣਾ ਤਾਂ ਬਹੁਤ ਦੂਰ, I think party ਵੀ ਚਲਾਉਣ ਦੇ ਕਾਬਿਲ ਨਹੀਂ ਹੈ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਸੋ ਇਸ ਤਰ੍ਹਾਂ ਦੇ ਨਾਲ ਇਹ ਅੱਜ ਅਸੀਂ ਜਿਹੜੀ ਗੱਲ ਕੀਤੀ ਆ ਪਟਿਆਲਾ ਟੂ ਚੰਡੀਗੜ੍ਹ ਦੇ ਜਿਹੜੇ ਮੁਸਾਫਿਰ ਨੇ ਉਹਨਾਂ ਦੇ ਨਾਲ ਗੱਲ ਕੀਤੀ ਆ, ਤੇ ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਲੋਕਾਂ ਨੇ ਆਖਿਆ, ਕਈਆਂ ਨੇ ਆਖਿਆ ਕਿ ਉਹ ਪਿਛਲੀ ਸਰਕਾਰ ਭਾਜਪਾ ਤੋਂ ਨਾ ਖੁਸ਼ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਚੋਣ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਸੀ ਉਹ ਸਰਕਾਰ ਵੱਲੋਂ ਪੂਰੇ ਨਹੀਂ ਕੀਤੇ ਗਏ। ਤੇ ਨਾਲ ਹੀ ਕਈ ਲੋਕਾਂ ਦਾ ਇਹ ਵੀ ਮੰਨਣਾ ਕਿ ਰਾਹੁਲ ਗਾਂਧੀ ਫੈਸਲਾ ਲੈਣ ਦੇ ਵਿੱਚ ਸਮਰੱਥ ਨਹੀਂ ਹੈਗੇ, ਫੈਸਲਾ ਨਹੀਂ ਲੈ ਸਕਦੇ, ਅਜਿਹੇ ਦੇ ਵਿੱਚ ਇਸ ਤਰ੍ਹਾਂ ਦਾ ਇਨਸਾਨ ਪਾਰਟੀ ਨਹੀਂ ਚਲਾ ਸਕਦਾ ਤੇ ਦੇਸ਼ ਚਲਾਉਣ ਦੀ ਗੱਲ ਦੂਰ ਦੀ ਗੱਲ ਹੈ। ਸੋ ਇਸ ਤਰ੍ਹਾਂ ਦੇ ਕੁੱਲ ਮਿਲਾ ਕੇ ਰਲਵੇਂ ਮਿਲਵੇਂ ਜਿਹੜੇ ਸੁਝਾਅ ਨੇ, ਲੋਕਾਂ ਦੇ ਮਨ ਦੀ ਬਾਤ ਅਸੀਂ ਟਟੋਲਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਅਗਲੀ ਵਾਰ ਫਿਰ ਤੋਂ ਕੋਸ਼ਿਸ਼ ਕਰਾਂਗੇ। ਇਸ ਵਾਰ ਦਾ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਦੇ ਹਾਂ। ਕੈਮਰਾ ਪਰਸਨ ਤਜਿੰਦਰ ਬਾਗੀ ਦੇ ਨਾਲ ਰਾਵਰਿੰਦਰ ਸਿੰਘ, Daily Post Punjabi, ਪਟਿਆਲਾ।
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।